ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਹਾਜ਼ ਦੇ ਵਿੱਚ ਆਪਾਂ ਤੇ ਜਹਾਜ਼ ਦੇ ਉੱਤੋਂ ਤੁਸੀਂ
In final preparations and picture, please ensure your seatbelts are securely fastened. Your seat back and tray tables have been returned to their upright and locked position.
ਬੱਦਲਾਂ ਦਾ ਜਿਹੜਾ ਕਿ ਨਜ਼ਾਰਾ ਇਸ ਤਰ੍ਹਾਂ ਦਾ ਦੇਖ ਸਕਦੇ ਹਾਂ ਕਿ ਜਿੱਦਾਂ ਰੂੰ ਨਹੀਂ ਪਈ ਹੁੰਦੀ ਉੱਦਾਂ।
And all
ਦੇਖੋ ਕਿੰਨਾ ਸੋਹਣਾ ਲੱਗਦਾ।
cabin baggage has been stowed.
ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਹ ਦੇਖੋ, ਇਹ ਵਿੰਡੋ ਵਾਲੀ ਸਾਈਡ ਤੇ ਆਪਾਂ ਬੈਠੇ ਹਾਂ ਤੇ ਉੱਥੋਂ ਆਪਾਂ ਤੁਹਾਨੂੰ ਇਹ ਜਿਹੜਾ ਕਿ ਉੱਤੋਂ ਰੱਬ ਦੀ ਗੱਲ ਕਰਦੇ ਹਾਂ ਜਦੋਂ ਕਿ ਦੇਖੋ ਜਿੱਦਾਂ ਕਿ ਰੂੰ ਪਈ ਹੁੰਦੀ ਹੈ ਨਾ ਜਹਾਜ਼ ਉੱਤੇ ਆ ਬੱਦਲਾਂ ਤੇ, ਤੇ ਜਿਹੜੇ ਕਿ ਉੱਤੇ ਉੱਤੇ ਜਾ ਰਿਹਾ। ਤੇ ਜੇ ਬੱਦਲਾਂ ਦੇ ਵਿੱਚ ਆ ਜਾਂਦਾ ਤੇ ਫਿਰ ਕੁਛ ਨਹੀਂ ਦਿਖਦਾ ਪੂਰਾ, ਤੇ ਥੱਲੇ ਆ ਜਾਂਦਾ ਫਿਰ ਤਾਂ ਸਮਝ ਲਓ ਕਿ ਧਰਤੀ ਆਪਾਂ ਨੂੰ ਕਿ ਜਿਹੜੇ ਕਿ ਸਾਰੀ ਦਿਖਦੀ ਹੈ ਤੇ ਬੱਦਲਾਂ ਦੇ ਉੱਤੇ ਆ। ਦੇਖੋ ਕਿੰਨਾ ਸੋਹਣਾ ਉੱਤੋਂ, ਤੇ ਇਹਦੀ ਮਤਲਬ ਕਿ ਜੇ ਗੱਲ ਕਰੀਏ ਤਾਂ ਕਿਆ ਹੀ ਬਾਤਾਂ ਨੇ। ਤੇ ਦੱਸਿਓ ਤੁਹਾਨੂੰ ਇਹ ਵੀਡੀਓ ਆਪਣੀ ਕਿੱਦਾਂ ਦੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਜਦੋਂ ਕਿ ਤੁਸੀਂ ਜਹਾਜ਼ ਦੇ ਉੱਤੇ ਕਦੇ ਵੀ ਬੈਠੋਗੇ, ਮਾਰਨਿੰਗ ਟਾਈਮ ਆ, ਸੁਬਾਹ ਦਾ ਹੈ, ਇੱਦਾਂ ਨਜ਼ਾਰਾ ਦੇਖੋਗੇ। ਧੰਨ।